ਗੁਰਦੁਆਰਾ ਅੜੀਸਰ ਸਾਹਿਬ ਤੋਂ ਚੱਲ ਕੇ ਹੁਣ ਗੁਰਦੁਆਰਾ ਹਰੀਕੇ ਪੱਤਣ ਨਾਨਕਸਰ ਵਾਲਿਆਂ ਦਾ ਜੋ ਗੁਰਦੁਆਰਾ ਹੈ, ਉੱਥੇ ਜਾ ਰਹੇ ਹਾਂ। ਹੁਣ ਕਰਵਾਉਣੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਹਰੀਕੇ ਪੱਤਣ ਸਾਹਿਬ ਦੇ। ਆਓ ਚੱਲੀਏ। ਪਹੁੰਚ ਗਏ ਜੀ ਆਪਾਂ ਹਰੀਕੇ ਪੱਤਣ ਗੁਰਦੁਆਰਾ ਸਾਹਿਬ। ਆਜੋ ਕਰਦੇ ਹਾਂ ਦਰਸ਼ਨ। ਹੈ ਇੱਕ ਜਾਂਦੀ ਹੈਗੀ ਪੰਜਾਬ ਨੂੰ, ਦੋ ਨਹਿਰਾਂ ਇਹ ਜਾ ਰਹੀਆਂ ਨੇ ਇਧਰੋਂ ਦਰਿਆ ਵਿੱਚ ਵੀ, ਜੋ ਇੱਥੇ ਆ ਕੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਨੇਗੇ, ਉਹ ਵੀ ਫੁੱਲ ਭਰਿਆ ਦਰਿਆ। ਉਧਰੋਂ ਇਧਰ ਪਾਣੀ ਜਾ ਰਿਹਾ ਬਹੁਤ। ਇਧਰੋਂ ਜਿਹੜਾ ਪਿੰਦਰ ਪਾਣੀ ਇਹ ਬਚ ਗਿਆ, ਐਂ ਜਾਂਦਾ ਇਹ ਪਾਕਿਸਤਾਨ ਨੂੰ ਛੱਡ ਦਿੰਦੇ ਆ। ਥੋੜਾ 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 ਓਵਰਫਲੋ ਆ ਪਾਣੀ ਵੀ, ਨਹਿਰਾਂ ਖਿੱਚੀ ਜਾਂਦੀਆਂ ਨੇ। ਇੱਕ ਗੇਟ ਥੋੜਾ ਜਿਹਾ ਚੱਕਿਆ ਹੋਇਆ ਵੈਸੇ, ਇਹਦੇ ਥਾਈਂ ਦੀ ਜਾਈ ਜਾਂਦਾ ਪਾਕਿਸਤਾਨ ਨੂੰ ਪਾਣੀ। ਦੂਜਾ ਆਪਣੀ ਉਹ ਨਹਿਰਾਂ ਨੇਗੀਆਂ, ਉਹਨਾਂ 'ਚ ਜਾਈ ਜਾਂਦਾ ਹੈਗਾ। ਲੈ ਚੱਲੀਏ ਹੁਣ ਆਪਾਂ ਕਰਵਾਈਏ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਚਲੋ, ਚਲੋ, ਚਲੋ।
ਆਜੋ ਕਰੀਏ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ।